ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ 6 ਬੜਾ ਦਿਖਾਵਾਂਗੇ, ਰੇਟ ਤੇ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ 9877868299, ਦੂਜਾ ਨੰਬਰ ਹੈ 79735 50846, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਵੈੜ ਦੇਖੀ ਨਾ, ਤਾਜੀ ਸੂਈ ਵੀ, ਕਿਹੜਾ ਸੂਆ ਸੂਈ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਹੈਗੀ, ਅੱਜ ਨੂੰ ਚੌਥਾ ਦਿਨ ਆ ਸੂਈ ਨੂੰ, ਹਜੇ ਨਾੜੂਆ ਵੀ ਨਾਲ ਹੀ ਹੈ ਬੱਚੇ ਦੇ।
ਠੀਕ ਹੈ, ਬੱਚਾ ਮੇਲ ਕਾਫ ਹਨਾ, ਨਾੜੂਆ ਨਾਲ ਆ।
ਮੇਲ ਹੈ ਜੀ, ਹਾਂਜੀ।
ਕਿੰਨਾ ਕੁ ਸਟਾਰਟਿੰਗ ਕਰਿਆ ਦੁੱਧ ਨੇ?
ਦੁੱਧ ਬਾਈ ਹੁਣ ਐ ਮੰਨ ਕੇ ਚੱਲੋ ਦੁੱਧ 20 ਕਿਲੋ ਖੁੱਲਾ ਤਿਆਰ ਆ ਬਾਈ ਬੈਠ ਥੱਲੇ।
ਠੀਕ ਹੈ, ਦੋ ਟਾਈਮ ਚਵਾ ਸਕਦੇ ਆ।
ਦੋ ਟਾਈਮ ਤਿੰਨ ਟਾਈਮ ਚੋਲੇ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕਹਿੰਦੇ ਬਾਬਾ 9 9.5 ਲੀਟਰ 10 ਲੀਟਰ ਟਾਈਮ ਦਾ ਹਾਜ਼ਰ ਆ।
10 ਕਿਲੋ ਵਾਂਗੂ ਹੈਗਾ ਬਾਈ ਡੰਗ ਦਾ।
ਤੇ ਚੋਣ ਚਵਾ ਇੱਕ ਨੰਬਰ ਆ, ਕੋਈ ਪੂਰ ਸਰਲਾ ਕੁਛ।
ਚੁਆਈ ਬਾਈ ਇੱਕ ਨੰਬਰ ਦੀ ਜਮੈਣ, ਨਾ ਕੋਈ ਭੂਰ ਸ਼ਾਰਲਾ ਨਹੀਂ, ਕੋਈ ਉਹ ਨਹੀਂ ਬਾਈ।
ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਾਈ ਦੇਖ, ਜੇ ਕਿਸੇ ਨੇ ਵੀਰ ਨੇ ਵਧੀਆ ਕੇਅਰ ਕਰੀ, ਠੀਕ ਹੈ ਨਾ ਜੀ, 27 28 ਕਿਲੋ ਦੁੱਧ ਦੇਣਾ, ਨਹੀਂ 25 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਠੀਕ ਹੈ, ਕਹਿਣ ਦਾ ਭਾਵ ਮੌਸਮ ਮੂਹਰੇ ਗਰਮੀ ਦਾ ਹੁੰਦਾ, 24 ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ।
ਬਾਕੀ ਮੌਸਮ ਤਾਂ ਬਾਈ ਇਹਨਾਂ ਦੀ ਹੈਗਾ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲੇ, ਤੇ ਇੱਕ ਪੰਜ ਦੀ ਵੈੜ ਦੇ ਦਾਂਗੇ ਆਪਾਂ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਮਾਨਤਾਨ ਆਏ ਗਏ ਬੰਦੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲੱਸੀ ਨਾਮੀ ਕਿਸੇ ਪਾਸਿਓਂ ਨਹੀਂ। 1.5 ਦੀ ਪ੍ਰਾਈਸ ਆ, 20 ਲੀਟਰ ਦੁੱਧ ਨੈਟ ਮੈਨ ਵਾਲਾ ਜਮਾ ਹਾਜ਼ਰ ਆ।
ਚੌਥਾ ਦੇਣਾ ਬਾਈ ਇਹ ਸੂਈ ਨੂੰ ਵੈੜ ਨੂੰ ਵੀ ਉਹ ਗੈਸ ਕਰ ਲੈ ਬੰਦਾ, ਉਸ ਹਿਸਾਬ ਨਾਲ ਰੱਖੇ ਵੈੜ ਨੂੰ ਤਿਆਰੀ 'ਚ।
ਠੀਕ ਹੈ, ਜੇਰ ਜੱਪਾ। ਠੀਕ ਹੈ, ਜੇਰ ਰੋਕਿਆ ਬਿਲਕੁਲ।
ਜੇਰ ਵਗੈਰਾ ਡੰਨ ਬਈ, ਆਪਾਂ ਮਾਲਕਾਂ ਕੋਲ ਸੂਈ ਸਵਾਈ ਵੈੜ ਲਈ ਆਪਾਂ ਨੇ।
ਠੀਕ ਹੈ, ਤੇ ਦੁੱਧ 20 ਲੀਟਰ ਨੈਟ ਜਮਾ ਚੋਣ ਦਾ।
ਦੁੱਧ ਬਾਈ ਤਿਆਰ ਹੈਗਾ ਐਨ ਖਰਾ।
ਠੀਕ ਹੈ, ਰੇਟ 1.5 ਹੈ ਇਹਦਾ ਹਨਾ।
ਰੇਟ ਇੱਕ ਪੰਜ ਬਾਈ। ਪਹਿਲਾਂ ਲੇਵੇ ਦੀ ਬੈਲੈਂਸ ਬੂਲੈਂਸ ਚੈੱਕ ਕਰ ਲੈ ਵੀ ਕਿੱਦਾਂ ਦੇ ਹਨਾ, ਥਣ ਹੱਥੀ ਚਬਾਈ ਵਾਲਾ, ਤੇ ਐ ਮੰਨ ਕੇ ਚੱਲ ਵੀ ਆਰਾਮ ਨਾਲ ਦੁੱਧ ਬੈਠਨੇ, ਵਧੀਆ ਕੇਅਰ ਕਰੀ ਤਾਂ ਨਹੀਂ 28 ਕਿਲੋ ਦੁੱਧ ਦਊਗੀ, ਤੇ ਮੰਨ ਕੇ ਚੱਲ ਵੀ 25 ਕਿਲੋ ਮੰਨ ਕੇ ਜਿਹੜਾ ਮਰਜ਼ੀ ਨਾਰਮਲ, ਠੀਕ ਹੈ ਨਾ ਗੱਲ।
ਠੀਕ ਹੈ,
ਜੇ ਬੈਠ ਚਵਾਈ ਵਾਲਾ ਵੀਰੇ ਹੱਥੀ ਥਣ ਵਾਲਾ, ਅਸਲ ਫੈਂਟ ਵਾਲਾ ਜਾਨਵਰ ਹੈਗਾ।
ਤੇ ਬਾਕੀ ਥਣ ਹੱਥੀ ਦਵਾਈ ਵਾਲਾ ਹਨਾ। ਠੀਕ ਹੈ, ਸੋ ਦੇਖੋ ਯਾਰ ਕਿਆ ਬਾਤ ਆ, ਜਮਾ ਨਜ਼ਾਰੇਦਾਰ ਵਹਿੜ ਆ ਜਮਾ ਹਨਾ।
ਹਾਂ ਬਾਈ, ਪੂਰਾ ਨਜ਼ਾਰੇਦਾਰ ਬਾਈ, ਇੱਕ ਨੰਬਰ ਆ
ਬਾਈ ਇਹ ਕਿ ਦੂਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਜੀ, ਕਿਹੜਾ ਸੂਆ ਇਹ?
ਬਾਈ। ਇਹ ਵੀ ਦੂਜਾ ਸੂਆ ਬੈਠ ਸੂਈ ਹੈਗੀ, ਨਾੜੂਆ ਦੀਂਦੇ ਹੀ ਹੋਊਗਾ, ਜਮਾ ਕੱਚਾ ਲੈ ਲਾ। ਤੇ ਐ ਮੰਨ ਕੇ ਚੱਲ ਵੀ ਅੱਜ ਨੂੰ ਵੀ ਚੌਥਾ ਦਿਨ ਆ ਸੂਈ ਨੂੰ, 22 ਕਿਲੋ ਦੁੱਧ ਤਿਆਰ ਆ, ਜਿਹੜਾ ਮਰਜ਼ੀ ਵੀਰ ਦੋ ਟਾਈਮ ਤਿੰਨ ਟਾਈਮ ਚਾਰ ਟਾਈਮ ਗੁੱਟ ਨਹੀਂ ਵੜਨਾਗਾ, ਜਿਹੜਾ ਮਰਜ਼ੀ ਚੋਲੇ ਜਾਗਾ
ਸੋ ਵੀਰੋ ਨਾੜਾਂ ਯਾਰ ਕਿਆ ਬਾਤ ਆ, ਜਿਵੇਂ ਅੰਗੂਰਾਂ ਦੀ ਰੁੱਤ ਆ ਗਈ ਨਾ, ਅੰਗੂਰ ਉਲਝੇ ਪਏ ਹੁੰਦੇ ਆ, ਉਹ ਸਿਸਟਮ ਨਾੜਾਂ ਲੱਗੀਆਂ ਨੇ। ਆਹ ਦੇਖੋ ਯਾਰ, ਕਹਿਣ ਦੀ ਗੱਲ ਨਹੀਂ ਕੋਈ, ਮੰਨ ਕੇ ਚੱਲ ਵੀ ਸਕੈਚ ਤਾਂ ਹੈ ਨਹੀਂ ਹੱਥ ਦੇ ਵਿੱਚ ਮੇਰੇ ਵੀ ਮਾਰੀ ਜਾਂਦਾ। ਤੇ 20 ਤੋਂ ਬਾਹਰ ਹਾਜ਼ਰ ਹੈ,
ਬਾਈ। 20 ਤੋਂ ਬਾਹਰ ਹਾਜ਼ਰ ਹੈਗਾ। ਹੁਣ 22 ਕਿਲੋ ਹੋਏ, 21 ਕਿਲੋ ਹੋਏ 23 ਕਿਲੋ, ਆਪਾਂ ਮਿਣਤੀ ਦਾ ਨਹੀਂ ਹੈਗਾ, ਆਪਾਂ ਨੂੰ ਬਾਹਰ ਦਾ ਆਈਡੀਆ ਗੈਸ ਆ ਵੀਰੇ ਜਮਾ।
ਬਾਕੀ ਸਾਫ ਸੁਥਰੀ ਯਾਰ। ਹੁਣ ਚਮਕ ਦਮਕ ਬਹੁਤ।
ਜਮਾ ਬੂਟ ਬੂਟ ਖਾਲੀ ਹੈ ਵੀਰੇ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਵੀਰੇ ਮੁੱਲ ਜਿੰਨਾ ਮਰਜ਼ੀ ਕਰਾਇਆ ਢਿੱਲੋਂ, ਲੈਣ ਦੇਣੀ ਹੈ 1,05,000 ਦੀ ਵੈੜ ਦਵਾਂਗੇ ਆਪਾਂ ਇਹ।
ਛੋੜ ਛੱਪਾ ਹੋ ਜਾਊਗਾ।
ਛੋਟ ਆਪਾਂ ਮਾਨ ਤਾਨ ਕਰ ਦਾਂਗੇ, ਜਿਹੜਾ ਮਰਜ਼ੀ ਵੀਰ ਆਪਣੇ ਨਾਲ ਸਾਈ ਕਰ ਲੇ, ਠੀਕ ਹੈ ਨਾ। ਅੱਜ ਤੋਂ 10 ਦਿਨਾਂ ਨੂੰ 27 ਤੋਂ 28 ਕਿਲੋ ਦੁੱਧ ਮਿਣ ਕੇ ਦੇ ਦੂੰਗਾ।
ਤੇ ਨਾੜਾਂ ਨਾਲ ਦੋਨੇ ਪਾਸੇ ਗੁੰਦੀ ਹੋਈ ਹੈ ਜਮਾ।
ਐ ਨਹੀਂ ਗਾ ਵੀ ਕਹਿਣ ਦੀ ਗੱਲ, 13 ਤੋਂ 14 ਕਿਲੋ ਡੰਗ ਦਾ ਦੁੱਧ ਮਿਣ ਕੇ ਦੇ ਦੂੰਗਾ ਵੀਰ ਨੂੰ, ਜਿਹੜਾ ਮਰਜ਼ੀ ਮੇਰੇ ਨਾਲ ਸਾਈ ਕਰ ਲੇ।
ਠੀਕ ਹੈ,
ਪਰ ਉਹਦੇ ਇੱਕ 5 ਨਹੀਂ ਲੈਂਦਾਗਾ, ਉਹਦੇ ਇੱਕ 20 ਲਊਂਗਾ ਮੈਂ।
ਧੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ, ਫੁੱਲ ਵੱਡੀ ਆ। ਤੇ ਬਾਕੀ ਨਾੜਾਂ ਇੰਨੀਆਂ ਜ਼ਿਆਦੇ ਆ ਇਹਦੇ ਤੇ, ਛੱਡ ਦੇ। ਇੱਕ ਕਿਹੜਾ ਰਾਜੂ ਹੋਰ ਕਢਾ ਦੀ ਪੋਤੇ ਦਾ। ਤੇ ਦੇਖੋ ਯਾਰ ਕਿਆ ਬਾਤ ਆ, ਵੱਡੀ ਵੱਡੀ ਤੇ 20 ਤੋਂ ਬਾਹਰ ਦੁੱਧ ਇਹਦੇ ਥੱਲੇ ਹਾਜ਼ਰ ਆ। 26 27 ਕਹਿਣ ਦਾ ਭਾਵ ਗਰਮੀ ਦੇ ਵਿੱਚ 25 ਤੋਂ ਪਾਰ ਚੱਲੂਗੀ।
ਨਾ ਬਾਈ 28 ਕਿਲੋ ਦੁੱਧ ਦਊ ਜੇ ਵਧੀਆ ਕੇਅਰ ਕੀਤੀ, 30 ਕਿਲੋ ਦੁੱਧ 28 ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਲਈ ਵੀਰ।
ਬਾਕੀ ਤੇ ਥਣ ਹੱਥੀਂ ਚੋਈ ਲਾ ਚਾਹੇ ਮਸ਼ੀਨੀ ਚੋਂ।
ਆਪਾਂ 28 ਕਿਲੋ ਮਿਣ ਕੇ ਦੇ ਦਾਂਗੇ ਆਪਾਂ। ਚਵਾਈ ਹੱਥੀ ਵਾਲਾ ਵੀਰੇ, ਚਾਹੇ ਮਸ਼ੀਨ ਤੋਂ ਚਾਹੇ ਹੱਥੀ ਚੋਲੇ, ਮਿੰਟ 2 ਤੋਂ ਪਹਿਲਾਂ ਜੋ ਉੱਠ ਖੜੂ ਬੰਦਾ।
ਠੀਕ ਹੈ, 1 5 ਚੋਂ ਛੋਟ ਛੱਪਾ ਕਰ ਦਾਂਗੇ।
ਕਰ ਦਾਂਗੇ, ਮਾਨਤਾਨ ਕਰ ਦਾਂ ਵੀਰੇ ਐ ਬੰਦੇ ਆ।
ਠੀਕ ਹੈ, ਪਰ ਬੈੜ ਜਿਵੇਂ ਬਰੀਡ ਤਿਆਰ ਕਰਨੇ, ਜਿਹੋ ਜਿਹੀ ਮਰਜ਼ੀ ਬਰੀਡ ਲਈ ਚਲੋ ਇਹਦੇ ਤੋਂ, ਹਨਾ।
ਹਾਂ, ਜਿਹੇ ਮਰਜ਼ੀ ਬੱਚੇ ਲਈ ਚੱਲੋ ਵੀਰੇ।
ਠੀਕ ਹੈ, ਚੀਨੀ ਬੈੜ ਆ ਗਈ, ਹਨਾ।
ਨਹੀਂ ਯਾਰ ਐਚਐਫ ਆ ਬਾਈ, ਐ ਮੰਨ ਕੇ ਚੱਲੇ ਜਿਹੜਾ ਮਰਜ਼ੀ ਬੱਚੇ ਲੈ ਲੈ, ਜਰਸੀ ਦਾ ਐਚਐਫ ਦਾ ਜਿਹੜਾ ਮਰਜ਼ੀ ਬੱਚਾ ਲੈ ਲੈ।
ਠੀਕ ਹੈ, ਰੰਗ ਇਹਦਾ ਰੰਗ ਚੀਨੀ ਦੇ ਵਿੱਚ ਪੈਂਦਾ, ਹਨਾ।
ਪਿੱਛੇ ਮਗਰ ਦੇ ਬੱਚੀ ਹੈਗੀ। ਹਾਂ, ਮਗਰ ਬੱਚੀ ਆ ਬਾਈ ਇਹਦੇ।
ਤੇ ਪਰ ਲੇਵੇ ਦੀ ਬੜੀ ਖਬਰਦਾਰ, ਹਨਾ। ਤੇ ਅੱਗੇ ਆ ਜਾਈਏ ਬਾਈ ਜੀ ਆਪਾਂ 3 ਨੰਬਰ ਵਾਲੀ ਤੇ।
3 ਨੰਬਰ ਵਾਲੀ ਬਾਈ, ਇਹਨੂੰ ਤੀਜਾ ਦੇਣਾ ਸੂਈ।
ਤੇ ਦੁੱਧ ਕਿੰਨਾ ਹੈਗਾ ਹੁਣ?
ਦੁੱਧ ਬਾਈ ਹੁਣ ਜਿਹੜਾ ਇਸ ਟਾਈਮ ਹੈਗਾ, ਜਿਹੜਾ ਮਰਜ਼ੀ ਵੀਰ ਚਵਾਲੇ ਚੋਲੇ ਆ ਕੇ ਦੁੱਧ ਹੋਣਾ ਮੰਨ ਕੇ ਚੱਲ 13 ਤੋਂ 13.5 ਕਿਲੋ ਡੰਗ ਦਾ ਦੁੱਧ ਆ, 26 ਤੋਂ 27 ਕਿਲੋ ਦੁੱਧ ਤਿਆਰ ਆ ਹੁਣੇ ਥੱਲੇ।
26 ਕਿਲੋ ਦੁੱਧ ਆ ਦੋਨਾਂ ਟਾਈਮਾਂ ਦਾ।
ਦੋਨੇ ਟਾਈਮਾਂ ਦਾ ਤਿਆਰ ਆ ਬਾਈ ਹੁਣ।
ਫਿਰ ਤਾਂ ਹਾਲੇ ਦੇਣੀ ਚੌਥਾ ਪੰਜਵਾਂ, ਹਨਾ।
ਦਾ ਤੀਜਾ ਦਿਨ ਹੈ ਵੀਰੇ ਅੱਜ ਇਹਨੂੰ।
ਠੀਕ ਹੈ, ਚੋਣ ਚਵਾ 1 ਨੰਬਰ, ਹਨਾ।
ਐਨ ਇੱਕ ਨੰਬਰ ਆ ਬਾਈ।
ਤੇ ਹਾਈਐਸਟ ਪੀਕ ਇਹਦਾ ਕਿੱਥੇ ਜੇ ਮੰਨੀਏ ਆਪਾਂ?
ਹਾਈਐਸਟ ਤਾਂ ਬਾਈ ਜਿਹੜੇ ਹਿਸਾਬ ਨਾਲ ਬੋਲੀ ਸਟਾਰਟਿੰਗ ਹੈਗੀ, ਆਪਾਂ ਨੂੰ ਉਮੀਦ ਆ ਵੀ 40 ਕਿਲੋ ਬੈਠਦੀ, ਪਰ ਆਪਾਂ 40 ਕਹਿੰਦੇ ਨਹੀਂ, 35 ਤੋਂ ਉੱਤੇ ਉੱਤੇ ਦੁੱਧ ਦੇਣਾ, ਜਿਹੜਾ ਜਿੰਨਾ ਮਰਜ਼ੀ ਦੇ ਦੇ।
ਕਹਿੰਦਾ ਭਾਵ ਗਰਮੀ ਦੇ ਵਿੱਚ 34 35 ਦੇ ਬੈਠ ਚੱਲੂ।
35 ਤੋਂ ਪਲੱਸ ਹੀ ਚੱਲਣਾ ਬਾਈ ਗਰਮੀ ਦੇ ਵਿੱਚ ਵੀ ਇਹਨੇ।
ਠੀਕ ਹੈ, ਰੇਟ ਇਹਦਾ?
ਰੇਟ ਵੀਰੇ ਮੁੱਲ ਕਰਾਉਣਾ ਜਦੋਂ ਮਰਜ਼ੀ ਕਰਾ ਲੇ, 1.30 ਦੀ ਬੈਠ ਦਵਾਂਗੇ ਆਪਾਂ।
ਧੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ, ਵੱਡੀ ਵੱਡੀ ਬਹੁਤ ਆ। 26 ਕਿਲੋ ਦੁੱਧ, ਜਿਹੜੇ ਵੀਰ ਕਹਿੰਦਾ ਦੁੱਧ ਮਿਣ ਕੇ ਲੈਣੀ ਆ, 13 ਕਿਲੋ ਦੁੱਧ ਪਰ ਟਾਈਮ ਦਾ ਇਹਦੇ ਥੱਲੇ ਹਾਜ਼ਰ ਆ। ਤੇ ਤੁਰਦੀ ਦੇਖੋ ਜਮਾ ਧਰਤੀ ਥੱਲ ਥੱਲ ਕਰਦੀ ਆ, ਵੱਡੀ ਬੁੱਢੀ ਪੂਰੀ ਫੁੱਲ ਆ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ ਜਿੰਦ ਜਾਣ ਦੇ ਵਿੱਚ। ਕਹਿੰਦਾ ਬਾਬਾ ਹਾਈਐਸਟ ਪੀਕ ਇਹਦਾ 34 35 ਤੇ ਜਾਊਗਾ।
35 ਤੋਂ ਬਾਹਰ ਜਾਊ ਬਾਈ ਆਰਾਮ ਨੇ ਖੁੱਲਾ।
ਠੀਕ ਹੈ, ਚੋਣ ਚ ਬਾਤ ਆ ਕਿਆ ਬਾਤ ਆ, ਦੋ ਜਣੇ ਬਹਿ ਕੇ ਚੋਈ ਚਲੋ ਭਾਵੇਂ, ਹਨਾ।
ਚੋਣ ਚ ਵਾਲਾ ਬਾਈ ਇੱਕ ਨੰਬਰ ਹੈਗੀ, ਇੱਕ ਨੰਬਰ ਆ, ਮਸ਼ੀਨ ਨਹੀਂ ਚੋਲੇ ਚਾਹੇ ਹੱਥੀ ਚੋਲੇ ਚਾਹੇ।
ਮਗਰ ਆ ਗਿਆ ਤੇ ਬੱਚਾ।
ਬੱਸਾ ਵੀਰੇ ਮਗਰ
ਤੇ ਅੱਗੇ ਬਾਈ ਜੀ ਆਪਾਂ ਐਰ ਸ਼ਹਿਰ ਦੇਖੀਏ ਨੇ ਗੱਬਣ, ਹਨਾ।
ਗੱਬਣਾ ਵੀਰੇ ਦੂਜਾ ਸੂਆ ਹੈਗੀ, ਦੇਣਾ ਇਹ ਪਏ ਨੇ 7-8 ਇਹਦੇ ਵਿੱਚ
ਠੀਕ ਹੈ, ਹਜੇ ਹਫਤਾ ਇਹਦਾ ਸੂਣ ਚ ਬਾਕੀ ਪਿਆ।
ਬਾਕੀ ਪਏ, ਇੱਕ ਹਫਤਾ ਪੈਂਡਿੰਗ ਪਿਆ ਜੀ।
ਤੇ ਕੀ ਆਪਾਂ ਇਹਦੀ ਮਿਲਕ ਕਪੈਸਿਟੀ ਮੰਨ ਸਕਦੇ ਹਾਂ?
ਮਿਲਕ ਕੰਪੈਸਿਟੀ ਮੰਨ ਕੇ ਮਾਲਕਾਂ ਨੇ ਦੱਸਣ ਅਨੁਸਾਰ 26 ਕਿਲੋ ਦਿੱਤਾ ਪਿਆ ਬਾਈ ਪਹਿਲਾਂ ਦਾ ਇਹਦਾ।
ਠੀਕ ਹੈ, ਮੰਨ ਕੇ ਚੱਲੀਏ ਐਤਕੀ ਗਰਮੀ ਦੇ ਹਿਸਾਬ ਨਾਲ ਚਾਹੇ 25 26 ਮੰਨ ਲੇ।
ਹਾਂ, ਕਿਉਂ 25 ਮੰਨ ਲੈ ਵੀਰੇ, ਦੁੱਧ 30 ਕਿਲੋ ਵੈੜ ਦੂ ਇੱਥੇ, ਇਹ ਕਿਹੜਾ ਕੋਈ ਲਿੱਸੀ ਲਾਮੀ ਕੇ ਹੱਥ ਤਰਾ ਗਈ।
ਠੀਕ ਹੈ, ਬਾਕੀ ਦੁੱਧ ਵੀ ਇਹਨੇ ਫੈਟ ਵਾਲਾ ਦੇਣਾ ਹਨਾ।
ਦੁੱਧ ਫੈਂਟ ਵਾਲਾ ਦਊਗੀ ਰਾਮ ਦੀ।
ਠੀਕ ਆ, 25 26 ਬਲੂਨ ਦਾ ਦੱਸਿਆ ਵੀ ਐਤਕੀ ਉਦੋਂ ਪਾਰ ਵਾਲੀ ਹੈਗੀ ਆ।
26 ਕਿਲੋ ਦਿੱਤਾ ਮੈਂ ਤੇ ਪਲੀ ਵੀ ਆ ਵੀਰੇ, ਬੈੜ ਵੀ ਗਾਂ ਦੱਸਦੀ ਹੈਗੀ, ਨਾਲੇ ਹੱਥੀ ਚਬਾਈ ਵਾਲਾ ਗਾ।
ਰੇਟ ਇਹਦਾ ਰੇਟ ਕੀ ਰੱਖਿਆ ਇਹਦਾ ਆਪਾਂ?
ਰੇਟ ਬਈ 1,10,000 ਦੀ ਵੈੜ ਦੇਣੀ ਵੀ ਹੈਗੀ।
ਤੋਰ ਦੀ ਬਾਹਰ ਨੂੰ। ਕਹਿਣ ਦਾ ਭਾਵ ਨੈਟ ਸੂਣ 'ਚ ਹਫਤਾ ਪਿਆ ਹਜੇ।
ਇੱਕ ਹਫ਼ਤਾ ਪੈਂਡਿੰਗ ਪਿਆ ਹੈਗਾ।
ਸੋ ਇੱਕ ਹਫਤਾ ਸੂਣ ਦੇ ਵਿੱਚ ਇਹਦਾ ਬਾਕੀ ਪਿਆ। ਸੋ ਵੀਰੋ ਦੂਜਾ ਸੂਆ ਵੈੜ ਸੂ ਰਹੀ ਆ, ਚੰਗੀ ਕੇਅਰ ਕਰਾਂਗੇ, ਆਪਾਂ ਨੂੰ ਫੈਟ ਵਾਲਾ ਦੁੱਧ ਦੇਣਾ ਤੇ ਦੁੱਧ ਵੀ ਚੰਗੀ ਸੋਹਣੀ ਮਾਤਰਾ ਦੇ ਵਿੱਚ ਇਹਨੇ ਦੇਣਾ। ਰੇਟ ਇਹਦਾ 1,10,000 ਹਨਾ।
ਹਾਂਜੀ, ਇੱਕ ਦਸ ਦੀ ਦੇ ਦਾਂਗੇ।
1.10 ਦੇ ਵਿੱਚੋਂ ਨਰਮ ਮੌਕੇ ਤੇ ਹੋ ਜਾਊਗੀ। ਬੈੜ ਵੱਡੀ ਆ, ਕੱਦ ਕਾਠ ਵਾਲੀ ਆ ਪੂਰੀ ਜਮਾ। ਐਰ ਸ਼ਹਿਰ ਦੇ ਵਿੱਚ ਆ ਗਈ, ਦੂਸਰਾ ਸੂਆ ਸੂੰਦੀ ਪਈ ਆ, ਫੁੱਲ ਜਿੰਦ ਜਾਨ, ਜਾਤ ਬਰੀਡ ਤੇ ਵੱਡੀ ਬੁੱਢੀ ਬਹੁਤ ਜ਼ਿਆਦੇ ਆ। ਸੋ ਵੀਰੋ ਜਾਤ ਪਾਤ ਵਗੈਰਾ ਦੇਖੋ, ਬੈੜ ਦਾ ਰੰਗ ਰੁੰਗ ਬੜਾ ਪਿਆਰਾ ਤੇ ਹਵਾਨੇ ਤੇ ਨਾੜਾ ਨੂੜਾ ਚਾਰੇ ਪਾਸੇ ਗੁੰਦੀ ਪਈ ਆ ਜਮਾ ਡੂਮਣੇ ਮਖਿਆਲ ਵਾਂਗੂ। ਤੇ ਅੱਗੇ ਵੀਰੇ ਚੌਥੇ ਨੰਬਰ ਤੇ ਆ ਗਈ ਫੇਰ ਐਰ ਸ਼ਹਿਰ ਹਨਾ।
ਇਹ ਵੀਰੇ ਦੂਜਾ ਸੂਆ ਹੈਗਾ ਤੇ ਇਹਦਾ ਵੀ ਮਾਲਕ ਨੇ ਦੱਸਿਆ ਵੀ 26 27 ਕਿਲੋ ਦੁੱਧ ਦਿੱਤਾ ਗਿਆ, ਇਹ ਵੀ 30 ਕਿਲੋ ਦੁੱਧ ਦੂ ਬੈੜਾ।
ਠੀਕ ਹੈ, 30 ਕਿਲੋ ਦੁੱਧ ਤੇ ਇੱਕ ਇੱਕ ਦਿਨ ਕੱਢਦੀ ਆ ਇਹ।
ਇਹਦੇ ਵੀ ਇੱਕ ਹਫ਼ਤਾ ਪੈਂਡਿੰਗ ਪਿਆ ਬੈੜ ਦਾ।
ਇੱਕ ਹਫ਼ਤਾ ਪੈਂਡਿੰਗ ਪਿਆ ਤੇ ਸ਼ਾਈਨਿੰਗ ਸੂਨਿੰਗ ਯਾਰ ਵੱਡੀ ਵੱਡੀ, ਕੱਦ ਕੁੱਦ ਬਹੁਤ ਆ ਹਨਾ।
ਬਹੁਤ ਪਿਆਰੀ ਬੈੜ ਆ ਬਾਈ।
ਇਹਦਾ ਆਪਾਂ ਰੇਟ ਕੀ ਰੱਖਿਆ?
ਰੇਟ ਵੀਰੇ 1.15 ਹੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਇਹ ਬੰਦੇ।
ਮਾਨਤਾਨ ਹੋ ਜਾਊਗਾ। ਤੋਰ ਦੀ ਬਾਹਰ ਨੂੰ। ਸੋ ਵੀਰੇ 1.15 ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ। ਸੋਹਣੀ ਵਹਿੜ ਆ ਤੇ ਥਣ ਹੱਥੀ ਚਵਾਈ ਚਾਹੇ ਮਸ਼ੀਨੀ ਦੋਨਾਂ ਟਾਈਪ ਦਾ ਲੱਗਿਆ ਹੋਇਆ ਵਹਿੜ ਦੇ। ਤੇ ਪਿਓਰ ਐਰ ਸ਼ਹਿਰ ਦੇ ਵਿੱਚ ਜਮਾਂ ਨਾਸ ਵੀ ਮੰਨ ਕੇ ਚਲੋ ਬਰਾਊਨ ਆ ਗਈ ਇਹਦੀ ਐਰ ਸ਼ਹਿਰ ਦੇ ਵਿੱਚ ਤੇ ਵੱਡੀ ਵੱਡੀ ਪੂਰੀ ਫੁੱਲ ਆ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਹਫਤਾ 10 ਦਿਨ ਹਲੇ ਸੂਣ ਦੇ ਵਿੱਚ ਲੈਂਦੀ ਪਈ ਆ, ਫੁੱਲ ਜਾਤ ਪਾਤ ਦੇ ਵਿੱਚ ਆ। ਜੇਕਰ ਆਪਾਂ ਐਰਸ਼ਾਇਰ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਤਾਂ ਆਹ ਵੈੜ ਆਪਣੇ ਮੰਨ ਕੇ ਚੱਲੋ ਐਰਸ਼ਾਇਰ ਵਾਲੇ ਸਾਰੇ ਸੁਪਨੇ ਪੂਰੇ ਕਰੂਗੀ। ਦਿਨ ਕੁਝ ਬਾਕੀ, ਦੁੱਧ ਵੀ ਚੰਗੀ ਮਾਤਰਾ 'ਚ ਪਾਊ।
ਜਾਨਵਰ ਬਾਈ ਇਦਾਂ ਦਾ ਹੈਗਾ ਵੀ ਇਹ ਤੋਂ ਬੱਚੇ ਜਿੱਦਾਂ ਦੇ ਮਰਜ਼ੀ ਲੈ, HF ਦੇ ਲੈ ਲਈ ਚਾਹੇ ਜਰਸੀ ਦੇ ਲੈ ਲਈ, ਚਾਹੇ ਐਰ ਸਰ ਦਾ ਸੀਮਨ ਭਰਾ ਕੇ ਜਿੱਦਾਂ ਦਾ ਮਰਜ਼ੀ ਬੱਚਾ ਲੈ ਲਈ ਤੂੰ, ਉਦਾਂ ਦੀ ਬੱਚਾ ਵਾ ਦੂਗੀ ਇਹ।
ਠੀਕ ਹੈ, ਠੀਕ ਹੈ। ਤੇ ਅੱਗੇ ਵੀਰੇ ਐਂਡ ਤੇ ਆਏਗੀ ਜਰਸੀ ਇੱਕ।
ਇਹ ਬਾਈ ਦੂਜਾ ਸੂਆ ਹੈਗੀ ਤੇ ਹੁਣੀ ਬਸ ਆਈ ਹੋਈ ਹੈਗੀ ਮਾਲਕਾਂ ਦੇ ਘਰੋਂ, ਆਮ ਘਰੋਂ ਲਈ ਆਪਾਂ ਨੇ ਇਹ, ਤੇ ਐ ਨਹੀਂ ਕੋਈ ਬਾਹਲੀ ਦੂਰੋਂ ਲਈ ਹੈਗੀ, ਤੇ ਨਾਲ ਦੇ ਪਿੰਡੋਂ ਹੀ ਲਈ ਹੈਗੀ ਆਪਾਂ ਨੇ।
ਠੀਕ ਹੈ, ਠੀਕ ਹੈ।
ਤੇ ਦੁੱਧ ਦਾ ਪਲੂਣ ਦਾ ਆਪਾਂ ਨੂੰ ਜਿਹੜਾ ਮਾਲਕਾਂ ਨੇ ਦੱਸਿਆ ਹੈਗਾ ਵੀ 16 ਤੋਂ 17 ਕਿਲੋ ਦਾ ਦਿੱਤਾ ਪਿਆ ਹੈਗਾ ਪਹਿਲਣ ਦਾ,
ਕਹਿੰਦਾ ਬਾਬਾ ਐਵਰੇਜ ਐਤਕੀ ਫਿਰ।
20 ਕਿਲੋ ਦੀ ਐਵਰੇਜ ਮੰਨ ਕੇ ਲੈ ਸਕਦੇ ਆ ਬਈ ਆਪਾਂ ਘੱਟ ਹੋਇਆ।
ਠੀਕ ਹੈ। ਤੇ ਰਾਜੀ ਰੂਜੀ ਪਲੀ ਵੀ ਮੋਟੀ।
ਰਾਈ ਪਲੀ ਸਮਝਦਾ ਬਾਈ ਬਹੁਤ ਹੈ, ਚੌੜੀ ਚਾਪਟੀ ਬਹੁਤ ਆ ਬੈੜਾ।
ਇਹਦਾ ਰੇਟ ਕੀ ਰਹੂਗਾ ਫਿਰ ਇਹਦਾ?
ਰੇਟ ਬਾਈ ਲੈਣ ਦੇਣੀ ਹੈਗਾ ਬਾਈ ਢਿੱਲੋਂ 76,000 ਦੀ ਬੈੜ ਆਪਾਂ ਦਵਾਂਗੇ।
76,000 ਦੀ ਵਹਿੜ ਆ ਤੇ ਸੋਹਣੀ ਮੂੰਹ ਮੱਥੇ ਲੱਗਦੀ ਆ ਜਮਾ ਹਨਾ।
ਹਾਂ, ਮੂੰਹ ਮੱਥੇ ਬਾਈ ਸੋਹਣੀ ਹੈ, ਪੂਰੀ ਟੌਪ ਦੀ ਹੈਗੀ ਤੇ
ਠੀਕ ਹੈ। ਸੋ ਮੱਥੇ ਦੇ ਟੋਆ ਵਗੈਰਾ ਦੇਖੋ ਤੇ ਨਿੱਗਰ ਪਲੀ ਪੁਲੀ ਬਹੁਤ ਆ, ਕੌਲੀ 'ਚ ਪਾਣੀ ਪਿਆ ਦਿਓ ਵਹਿੜ ਨੂੰ ਜਮਾ।
ਪਿਆਰੀ ਪੂਰੀ ਬਹੁਤ ਆ
ਤੇ ਰੇਟ 76,000 ਰੁਪਏ ਦਾ ਤੇ ਸਾਫ ਸੁਥਰੀ ਪਲੀ ਪੁਲੀ ਵੀ, ਗੇੜਾ ਹੋਰ ਕਢਾ ਦੀ ਮਾੜਾ ਜਿਹਾ। ਤੇ ਰਾਜੀ ਬਹੁਤ ਜ਼ਿਆਦਾ, ਲਿੱਸੀ ਨਾ ਵੀ ਕੋਈ ਵੀਰ ਨਾ ਮੰਨ ਕੇ ਆਵੇ ਤੇ ਸਾਇਜ਼ ਥੋੜਾ ਜ਼ਰੂਰ ਮੀਡੀਅਮ ਆ ਗਿਆ ਇਹਦਾ ਹਨਾ।
ਬਾਈ। ਜਰਸੀਆਂ ਦਾ ਫਿਰ ਹੁੰਦੀਆਂ ਨੇਗੀਆਂ।
ਠੀਕ ਹੈ।
ਹਾਂ।
76,000 ਤੇ ਦੁੱਧ ਦੀ 20 ਕਿਲੋ ਦੀ ਐਵਰੇਜ। ਗੇੜਾ ਹੋਰ ਕਢਾ ਦੀ ਮਾੜਾ ਜਿਹਾ।
17 ਕਿਲੋ ਐਨ ਦੁੱਧ ਚੋਇਆ ਬਈ ਇਹਨੇ।
ਕਹਿੰਦਾ ਬਾਬਾ
ਆਮ ਘਰੋਂ ਲਈ ਆ, ਕੋਈ ਐ ਨਹੀਂ ਹੈਗਾ ਕੋਈ ਵੀ ਫਾਰਮ ਚ ਲਈ, ਆਪਾਂ ਕਹਿੰਦੀ ਫਾਰਮ ਚ ਲਈ ਹੈਗੀ।
ਠੀਕ ਹੈ।
ਆਮ ਘਰੋਂ ਬੈਠ ਲਈ ਹੈਗੀ।
ਘਰੇਲੂ ਬੈੜ ਆਪਣੇ ਪਿੰਡਾਂ ਦੇ ਜ਼ਿਮੀਂਦਾਰਾਂ ਦੇ ਘਰੋਂ ਹੀ ਆਈ ਵੀ ਹੈ, ਜਮਾ ਨਜ਼ਾਰੇਦਾਰ ਬੈੜ ਲਾਉਂਗੇ। ਘਰੇਲੂ ਵੀਰ ਨੇ ਦੁੱਧ ਪੀਣਾ, 20 ਕਿਲੋ ਦੁੱਧ ਤੇ ਰੇਟ ਸਿਰਫ ਇਹਦਾ 76,000।
ਬਾਲਾ ਬੱਟਾ ਨਹੀਂ ਪੈਣਾ, ਮਾਨਤਾਨ ਜ਼ਰੂਰ ਕਰ ਦਾਂਗੇ।
ਛੋਟ ਛੱਪਾ ਵਿੱਚੋਂ ਹੋ ਜਾਊਗਾ।
ਕਰ ਦਾਂਗੇ ਵੀਰੇ।
ਸੋ 9877868299, 89735 50846। ਕਾਫੀ ਬੈੜਾ ਦਿਖਾ ਦਿਆ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।